ਕਈ ਕਹਿੰਦੇ ਆਹਾ ਚਿਹਰਾ, ਕਹਿੰਦੇ ਆਹਾ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ, ਵਾ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਅਤੇ ਜਦੋਂ ਮੈਂ ਰਕਸ਼ਾ ਵਾਹੁੰਦਾ ਰਿਹਾ, ਮੈਂ ਨਾਲ ਨਾਲ ਗਾਉਂਦਾ ਵੀ ਰਿਹਾ ਵਾਂ ਅਤੇ ਉੱਥੋਂ ਮੈਨੂੰ ਸ਼ੌਂਕ ਪਿਆ। ਮੈਨੂੰ ਇੱਕ ਦੋ ਬੰਦੇ ਨੇ ਕਿਹਾ, ਕਹਿੰਦੇ ਯਾਰ ਤੇਰੀ ਆਵਾਜ਼ ਬਹੁਤ ਘੈਂਟ ਵਾ ਅਤੇ ਤੂੰ ਪਲੀਜ਼ ਆਪਣਾ ਗਾਣਾ ਕਰਾ ਕਿੱਦਾਂ ਵੀ। ਅਤੇ ਮੈਂ ਦੱਸਦਾ ਰਿਹਾ, ਮੈਂ ਕਿਹਾ ਮੈਂ ਬਹੁਤ ਗਰੀਬ ਘਰੋਂ ਆ, ਮੇਰੇ ਕੋਲ ਇੱਥੋਂ ਤੱਕ ਨਹੀਂ ਪਹੁੰਚਿਆ ਜਾਣਾ ਚਾਹੀਦਾ, ਮੈਨੂੰ ਕੋਈ ਸਪੋਰਟ ਕਰੇ।
ਹੋ ਮੈਂ ਨੀ ਉਹ ਲੋਕੀ ਬਾਰ-ਬਾਰ ਆਖਦੇ, ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ, ਬਣਨਾ ਨੀ ਕੁਝ ਸੀ ਗਵਾਰ ਆਖਦੇ, ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ, ਸਿੱਧੂ ਮੂਸੇ ਵਾਲੇ ਨੂੰ ਸਟਾਰ ਆਖਦੇ।
ਅਤੇ ਮੈਨੂੰ ਮਤਲਬ ਕੋਈ ਮੈਸੇਜ ਨਹੀਂ ਇੱਦਾਂ ਦਾ ਆਇਆ ਵੀ ਆਓ ਤੇਰੀ ਮਦਦ ਕਰਦੇ, ਤੇਰਾ ਗਾਣਾ ਕਰਾਈਏ। ਅਤੇ ਇੱਕ ਮੈਂ ਗਰੀਬ ਪਰਿਵਾਰ ਕਰਕੇ ਪਿੱਛੇ ਰਹਿ ਗਿਆ ਅਤੇ ਹੁਣ ਵੀ ਮੈਂ ਚਾਹੁੰਦਾ ਵੀ ਮੇਰੀ ਕੋਈ ਨਾ ਕੋਈ ਮਦਦ ਕਰੋ।
ਵੇਲੇ ਜੇ ਖੜੇ ਨਾ ਐਸੀ ਕਰਨੀ ਕੀ ਯਾਰੀ, ਜਿੱਥੇ ਪੱਗ ਸੀ ਵਟਾਈ ਓਏ ਉਹੀ ਕਰ ਗਿਆ ਗਦਾਰੀ।
ਮਸਾਲਾ ਬਣਾ ਕੇ ਦੇ ਦਿਓ, ਇੱਟਾਂ ਉੱਟਾਂ ਫੜਾਓ, ਮਿਸਤਰੀਆਂ ਦੇ ਮਗਰ ਜਾਈਦਾ ਜੀ। ਕੋਈ ਵੀ ਕੰਮ ਮਿਲੇ ਕਰ ਲਈਦਾ ਵਾ।
ਇਮੋਸ਼ਨਲ ਬੰਦਾ ਮਰਦਾ, ਲੁੱਚੇ ਬੰਦਿਆਂ ਦੀ ਉਮਰ ਬਥੇਰੀ, ਇਮੋਸ਼ਨਲ ਬੰਦਾ ਮਰਦਾ।
ਅੱਜ ਦੇ ਯੁੱਗ ਵਿੱਚ ਹੁਨਰ ਨੂੰ ਦੁਨੀਆ ਅੱਗੇ ਪੇਸ਼ ਕਰਨ ਦੇ ਕਈ ਪਲੇਟਫਾਰਮ ਮੌਜੂਦ ਨੇ, ਪਰ ਫਿਰ ਵੀ ਕੁਝ ਹੁਨਰਮੰਦ ਨੌਜਵਾਨ ਆਪਣੀ ਗਰੀਬੀ ਕਾਰਨ ਆਪਣਾ ਹੁਨਰ ਉਜਾਗਰ ਨਹੀਂ ਕਰ ਪਾਉਂਦੇ। ਅਜਿਹਾ ਹੀ ਇੱਕ ਨੌਜਵਾਨ ਹੈ ਬਟਾਲਾ ਦਾ ਰਹਿਣ ਵਾਲਾ ਖਜਾਨ ਸਿੰਘ, ਜੋ ਮਿਹਨਤ ਮਜ਼ਦੂਰੀ ਕਰਕੇ ਆਪਣਾ ਅਤੇ ਆਪਣੀ ਪਤਨੀ ਦਾ ਢਿੱਡ ਤਾਂ ਭਰ ਰਿਹਾ ਹੈ, ਪਰ ਉਸ ਕੋਲ ਜੋ ਸੁਰੀਲੀ ਆਵਾਜ਼ ਦਾ ਕੁਦਰਤ ਵੱਲੋਂ ਦਿੱਤਾ ਗਿਆ ਹੁਨਰ ਹੈ, ਉਹ ਗਰੀਬੀ ਦੇ ਬੋਝ ਹੇਠਾਂ ਦੱਬ ਕੇ ਰਹਿ ਗਿਆ। ਖਜਾਨ ਸਿੰਘ ਜਦੋਂ ਰਿਕਸ਼ਾ ਚਲਾਉਂਦਾ ਸੀ ਤਾਂ ਉਦੋਂ ਵੀ ਗੁਣਗੁਣਾ ਕੇ ਸਵਾਰੀਆਂ ਨੂੰ ਆਪਣਾ ਕਾਇਲ ਕਰ ਲੈਂਦਾ ਸੀ ਤੇ ਹੁਣ ਮਜ਼ਦੂਰੀ ਕਰਦਾ ਕਰਦਾ ਗੁਣਗੁਣਾਉਂਦੇ ਸਮੇਂ ਉਸਦੇ ਆਸ-ਪਾਸ ਲੋਕ ਇਕੱਠੇ ਹੋ ਜਾਂਦੇ ਨੇ ਅਤੇ ਖੂਬ ਧਿਆਨ ਨਾਲ ਉਸਦੇ ਗੀਤ ਵੀ ਸੁਣਦੇ ਨੇ ਅਤੇ ਉਸਦੀ ਆਵਾਜ਼ ਦੀ ਵੀ ਤਾਰੀਫ ਕਰਦੇ ਨੇ, ਪਰ ਕਦੇ ਉਸ ਨੂੰ ਅੱਗੇ ਵਧਾਉਣ ਲਈ ਕਿਸੇ ਨੇ ਸਹਿਯੋਗ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਕੁਝ ਦਿਨਾਂ ਤੋਂ ਕਿਸੇ ਦੀ ਸਲਾਹ ਤੇ ਸਲਾਹ ਤੇ ਇੰਸਟਾਗ੍ਰਾਮ ਵਿੱਚ ਆਪਣਾ ਗੀਤ ਗਾ ਕੇ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਜੋ ਕਾਫੀ ਪਸੰਦ ਕੀਤੀਆਂ ਜਾ ਰਹੀਆਂ ਨੇ। ਗਰੀਬੀ ਦੇ ਹੇਠਾਂ ਦਬੀ ਇਸ ਸੁਰੀਲੀ ਆਵਾਜ਼ ਨੂੰ ਲੋੜ ਹੈ ਕਿਸੇ ਦੋਸਤ ਕਿਸੇ ਦੋਸਤ ਗੋਡਫਾਦਰ ਦੀ।
ਹੋ ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹੱਕ ਜਾਇਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਿਹਾ ਜਾਂਦਾ। ਕਈ ਕਹਿੰਦੇ ਆਹਾ ਚਿਹਰਾ, ਕਹਿੰਦੇ ਆਹਾ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ, ਵਾ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਦੇ ਸੂਰਜ ਵਾਂਗੂ ਤਪਦਾ ਹਾਂ।
ਤੇ ਮੈਨੂੰ ਮਤਲਬ ਕੋਈ ਮੈਸੇਜ ਨਹੀਂ ਇੱਦਾਂ ਦਾ ਆਇਆ ਵੀ ਆਓ ਤੇਰੀ ਮਦਦ ਕਰਦੇ, ਤੇਰਾ ਗਾਣਾ ਕਰਾਈਏ। ਤੇ ਇੱਕ ਮੈਂ ਗਰੀਬ ਪਰਿਵਾਰ ਕਰਕੇ ਪਿੱਛੇ ਰਹਿ ਗਿਆ, ਤੇ ਹੁਣ ਵੀ ਮੈਂ ਚਾਹੁੰਦਾ ਵੀ ਮੇਰੀ ਕੋਈ ਨਾ ਕੋਈ ਮਦਦ ਕਰੋ ਤੇ ਮੈਂ ਵੀ ਮਾੜਾ ਮੋਟਾ ਗਾ ਸਕਦਾ ਵਾਂ। ਮਸਾਲਾ ਬਣਾ ਕੇ ਦੇ ਦਿਓ, ਇੱਟਾਂ ਉੱਟਾਂ ਫੜਾਓ, ਮਿਸਤਰੀਆਂ ਦੇ ਮਗਰ ਜਾਈਦਾ ਜੀ, ਕੋਈ ਵੀ ਕੰਮ ਮਿਲੇ ਕਰ ਲਈਦਾ ਵਾ। ਤੇ ਜਦੋਂ ਮੈਂ ਰਕਸ਼ਾ ਵਾਹੁੰਦਾ ਰਿਹਾ, ਮੈਂ ਨਾਲ ਨਾਲ ਗਾਉਂਦਾ ਵੀ ਰਿਹਾ ਵਾਂ, ਤੇ ਉੱਥੋਂ ਮੈਨੂੰ ਸ਼ੌਂਕ ਪਿਆ। ਮੈਨੂੰ ਇੱਕ ਦੋ ਬੰਦੇ ਨੇ ਕਿਹਾ, ਕਹਿੰਦੇ ਯਾਰ ਤੇਰੀ ਆਵਾਜ਼ ਬਹੁਤ ਘੈਂਟ ਵਾ ਤੇ ਤੂੰ ਪਲੀਜ਼ ਆਪਣਾ ਗਾਣਾ ਕਰਾ ਕਿੱਦਾਂ ਵੀ। ਤੇ ਮੈਂ ਦੱਸਦਾ ਰਿਹਾ, ਮੈਂ ਕਿ ਮੈਂ ਬਹੁਤ ਗਰੀਬ ਘਰੋਂ ਆ, ਮੇਰੇ ਕੋਲ ਇੱਥੋਂ ਤੱਕ ਨਹੀਂ ਪਹੁੰਚਿਆ ਜਾਣਾ ਚਾਹੀਦਾ, ਮੈਨੂੰ ਕੋਈ ਸਪੋਰਟ ਕਰੇ। ਉੱਥੋਂ ਮੈਨੂੰ ਸ਼ੌਂਕ ਹੋਇਆ। ਮੈਨੂੰ ਫਿਰ ਮੈਨੂੰ ਸਾਰੇ ਕਹਿਣ ਡਿਆ ਵੀ ਤੇਰੀ ਆਵਾਜ਼ ਬਹੁਤ ਵਧੀਆ, ਤੇਰੇ ਨਾਲ ਵੀਡੀਓ ਬਣਾਉਣੀ ਆ ਵਾ। ਤੇ ਮੈਂ ਕਹਿੰਦਾ ਰਿਹਾ ਬਣਾਓ ਯਾਰ, ਕੋਈ ਗੱਲ ਨਹੀਂ, ਪਰ ਅੱਜ ਤੱਕ ਕੋਈ ਮੈਨੂੰ ਮੈਸੇਜ ਨਹੀਂ ਇੱਦਾਂ ਦਾ ਆਇਆ। ਮੈਨੂੰ ਕੋਈ ਮੈਸੇਜ ਕਰੇ ਵੀ ਤੂੰ ਇੱਥੇ ਆ, ਆਪਾਂ ਤੈਨੂੰ ਲੈ ਕੇ ਜਾਂਦੇ ਹਾਂ, ਤੇਰਾ ਸਟੇਟ ਦਾ ਤੇਰੇ ਕੋਲ ਗਵਾਈਏ, ਤੇ ਇੱਦਾਂ ਦਾ ਮੈਨੂੰ ਅਜੇ ਤੱਕ ਕੋਈ ਮੈਸੇਜ ਨਹੀਂ ਆਇਆ। ਕਹਿੰਦਾ ਸਿੱਧੂ ਦਾ ਸੁਣਾ ਕੋਈ ਗਾਣਾ। ਵੱਧ ਤੋਂ ਵੱਧ ਸਪੋਰਟ ਕਰੋ ਮੇਰੀ, ਵੱਧ ਤੋਂ ਵੱਧ ਮਦਦ ਕਰੋ ਤੇ ਮੈਂ ਵੀ ਆਪਣੀ ਥੋੜ੍ਹੀ ਬਹੁਤੀ ਕੋਈ ਰੋਜੀ ਰਾਜੀ, ਆਪਣੀ ਰੋਟੀ ਪਾਣੀ ਵਧੀਆ ਖਾ ਸਕਾਂ। ਪਰਿਵਾਰ 'ਚ ਮੈਂ, ਮੇਰੀ ਵਾਈਫ ਆ ਜੀ। ਉਹਨਾਂ ਦਾ ਇੱਦਾਂ ਹੀ ਆ ਜੀ, ਵੇਖੋ ਦਿਹਾੜੀ ਲਾ ਕੇ ਹੁਣ ਕਮਾ ਕੇ ਲਿਆਉਣੇ ਪੈਸੇ। ਮਹਿੰਗਾਈ ਵੇਖੋ ਕਿੰਨੀ ਆ, ਹੁਣ ਗਾੜੀ ਸਿਆਲ ਵਾ, ਨਹੀਂ ਕੰਮ ਮਿਲ ਰਿਹਾ, ਔਖੇ ਆ ਆਪਾਂ ਗਰੀਬੀ ਕਰਕੇ ਥੋੜ੍ਹਾ। ਆਏ ਕੇ ਹੁੰਦੇ ਆ, ਵਧੀਆ ਵਾ, ਘੈਂਟ ਵਾ, ਅੱਤ ਵਾ, ਨਾਈਸ ਆ ਵੀਰ, ਬਾਬਾ ਨਾਨਕ ਕਰੇਗਾ ਕਿਰਪਾ, ਇੱਦਾਂ ਬਸ ਚਲੋ ਹੁੰਦੀ ਸਟੈਪ ਨਹੀਂ ਜੇ ਮਿਲਿਆ।